ਡੈਮੋਕ੍ਰੈਟਿਕ ਜਿਹੜੀ ਵੌਇਸਸ ਨੇ, ਉਹ ਇੱਥੇ ਹੋਣਗੀਆਂ ਤਾਂ ਉਹ ਡਿਸਾਈਡ ਕਰਨਗੀਆਂ, ਤਾਂ ਜਿਹੜੀ ਆਟੋਕ੍ਰੇਸੀ ਦਾ ਜਿਹੜਾ ਵਰਤਾਰਾ ਆ, ਉਹ ਘਟੂਗਾ।
ਅੱਛਾ, ਕਿਉਂਕਿ ਪਹਿਲਾਂ ਅਸੀਂ ਦੇਖਿਆ ਕਿ ਤੁਹਾਨੂੰ ਕਿਸੇ ਵੀ ਆਪਣੀ ਮੰਗ ਦੇ ਲਈ ਤੁਸੀਂ ਮੀਟਿੰਗ ਕਰਦੇ ਸੀਗੇ, ਕੁਝ ਉਸ ਦਾ ਸਿੱਟਾ ਨਹੀਂ ਨਿਕਲ ਕੇ ਆ ਰਿਹਾ, ਹਰ ਚੀਜ਼ ਲਈ ਧਰਨਾ ਦੇਣਾ ਪੈ ਰਿਹਾ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਕਾਉਂਸਲ ਦਾ ਕੰਮ ਹੁੰਦਾ ਹੈ ਸਾਰੇ ਮੁੱਦਿਆਂ ਤੇ ਗੱਲਬਾਤ ਕਰਨਾ ਤੇ ਇੱਕ ਡਿਸਕਸ਼ਨ ਨਾਲ ਹੁੰਦੀ ਹੈ, ਲੇਕਿਨ ਹੁਣ ਧਰਨੇ ਦੇਣੇ ਪੈ ਰਹੇ ਹਰ ਇੱਕ ਚੀਜ਼ ਦੇ ਲਈ।
ਜੀ, ਮੈਨੂੰ ਲੱਗਦਾ ਵੀ ਸ਼ੁਰੂ ਤੋਂ ਹੀ ਜਿਹੜੀ ਸੱਤਾ ਹੈ, ਉਹਦਾ ਇੱਕ ਨੇਚਰ ਆ, ਉਹ ਬੋਲੀ ਹੈ, ਉਹ ਕਦੇ ਵੀ ਨਹੀਂ ਸੁਣਦੀ ਗੀ। ਮਤਲਬ ਸ਼ੁਰੂ ਤੋਂ ਭਾਵੇਂ ਅਸੀਂ ਆਜ਼ਾਦੀ ਦੀ ਗੱਲ ਕਰ ਲਈਏ, ਐਮਰਜੈਂਸੀ ਦੀ ਗੱਲ ਕਰ ਲਈਏ, ਭਾਵੇਂ ਇੰਟਰਨੈਸ਼ਨਲ ਲੈਵਲ ਤੇ ਵੀਅਤਨਾਮ ਵਾਰ ਹੋ ਗਈ, ਹੋਰ ਜਿੰਨੇ ਵੀ ਅਸੀਂ ਦੇਖਦੇ ਹਾਂ, ਜਦੋਂ ਜਦੋਂ ਵੀ ਉਹਦਾ ਇੱਕ ਨੇਚਰ ਹੈ, ਤਾਂ ਸਾਨੂੰ ਉਹਨਾਂ ਨੂੰ ਸੁਣਾਉਣ ਲਈ ਇੱਕ, ਜਿਵੇਂ ਭਗਤ ਸਿੰਘ ਹੋਣੀ ਕਹਿੰਦੇ ਸੀ ਵੀ ਬੰਬ ਦੇ ਧਮਾਕੇ ਦੀ ਲੋੜ ਆ ਬੋਲੀਆਂ ਨੂੰ ਸੁਣਾਉਣ ਲਈ, ਤਾਂ ਇਹ ਬਿਨਾਂ ਉਸ ਤੋਂ ਸੁਣਦੇ ਨਹੀਂ। ਇਹ ਬੋਲੀ ਅਥਾਰਟੀ ਹੈ, ਬੋਲੀ ਸੱਤਾ ਹੈ ਨਾ, ਤਾਂ ਕਰਕੇ ਪ੍ਰੋਟੈਸਟ ਕਰਨਾ ਹੀ ਪੈਂਦਾ ਆ। ਮਤਲਬ ਐ ਸਾਨੂੰ ਨਹੀਂ ਲੱਗਦਾ ਵੀ ਕਦੇ ਪਹਿਲਾਂ ਵੀ ਕਦੇ ਹੋਇਆ ਹੋਵੇ ਵੀ ਬਿਨਾਂ ਕਦੇ ਇਹਨਾਂ ਨੇ ਸੁਣੇ ਹੋਏ ਜਾਂ ਬਿਨਾਂ ਪ੍ਰੋਟੈਸਟ ਤੋਂ ਕਦੇ
ਖਿਲਾਓ ਨਾ ਸ਼ਾਰਟਸ ਤੇ ਨਾਲ। ਹਾਂਜੀ ਹਾਂਜੀ, ਤੁਸੀਂ
ਹਾਂ, ਵੀ ਬਿਨਾਂ ਕਿਸੇ ਪ੍ਰੋਟੈਸਟ ਤੋਂ ਕਦੇ ਅਥਾਰਟੀ ਕਦੇ ਮੰਨੀ ਹੋ, ਭਾਵੇਂ 2017 ਦੇ ਵਿੱਚ ਬਾਈ।
ਖੁਸ਼ੀ ਵੀ ਹੋਣੀ ਚਾਹੀਦੀ ਬਿਲਕੁਲ ਸੈਲੀਬ੍ਰੇਟ।
ਮੈਨੂੰ ਲੱਗਦਾ ਵੀ ਖੁਸ਼ੀ ਹਜੇ ਅਧੂਰੀ ਆ। ਮਤਲਬ ਹਜੇ ਤਾਂ ਅਸੀਂ ਸਿਰਫ 1 ਤਰੀਕ ਨੂੰ ਜਿਹੜਾ ਨੋਟੀਫਿਕੇਸ਼ਨ ਹੈ, ਸਿਰਫ ਉਸ ਤੋਂ ਪਿੱਛੇ ਗਏ ਨਾ। ਲੜਾਈ ਤਾਂ ਸਾਡੀ ਹਜੇ ਪਈ ਆ ਇਲੈਕਸ਼ਨਾਂ ਕਰਾਉਣ ਦੀ। ਹਾਂ, ਇਹ ਤਾਂ ਹਾਂ, ਲੜਾਈ ਸਾਡੀ ਹਜੇ ਪਈ ਆ। ਅਸੀਂ ਇਹਨੂੰ ਛੱਡਣ ਨਹੀਂ ਲੱਗੇ ਮੋਰਚੇ ਨੂੰ, ਅਸੀਂ ਮੋਰਚਾ ਲੜਾਂਗੇ ਹਜੇ, ਹਜੇ ਇਲੈਕਸ਼ਨਾਂ ਕਰਾਉਣੀਆਂ ਨੇ। ਇਹ ਜਿਹੜਾ ਸੋਚ ਰਹੇ ਨੇ ਵੀ ਅਸੀਂ ਇੱਕ ਇੱਕ ਸਟੈਪ ਕਰਕੇ ਵਧੀ ਜਾਂਦੇ ਹਾਂ, ਅੱਗੇ ਵਧੀ ਜਾਂਦੇ ਹਾਂ, ਉਹ ਉਹਨਾਂ ਨੂੰ ਪਿੱਛੇ ਧੱਕਣਾ ਹਜੇ।
ਅੱਛਾ, ਕੀ ਕਾਰਨ ਲੱਗ ਰਿਹਾ ਕਿ ਯੂਨੀਵਰਸਿਟੀ ਦੇ ਵਿੱਚ senate ਤੇ ਸਿੰਡੀਕੇਟ ਦੇ ਇਲੈਕਸ਼ਨ ਲੰਬੇ ਸਮੇਂ ਤੋਂ ਨਹੀਂ ਹੋ ਰਹੇ, ਬਲਕਿ ਪਹਿਲਾਂ ਟਾਈਮਲੀ ਹੁੰਦੇ ਸੀਗੇ, ਲੇਕਿਨ ਪਿਛਲੇ 2-3 ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਬੜਾ ਡਿਲੇ ਹੋ ਰਿਹਾ ਹੈ, ਕੋਰਟ ਦੇ ਵਿੱਚ ਵੀ ਮਾਮਲਾ ਚੱਲ ਰਿਹਾ ਹੈ?
ਵੇਖੋ, ਜਿਹੜੀ ਸੈਂਟਰ ਦੀ ਸਰਕਾਰ ਹੈ, ਉਹ Punjab University ਦਾ ਭਗਵਾਂਕਰਨ ਕਰਨਾ ਚਾਹੁੰਦੀ ਹੈ। ਪੰਜਾਬ ਦਾ chandigarh ਤੇ ਦਾਅਵਾ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਤੇ ਜਿਹੜੇ ਇੱਥੋਂ ਦੇ 2 ਤੋਂ 2.5 ਲੱਖ ਸਟੂਡੈਂਟ Punjab University ਦਾ, ਚਾਹੇ ਕੈਂਪਸ ਦੀ ਗੱਲ ਕਰ ਲਈਏ, ਰੀਜਨਲ ਸੈਂਟਰ ਦੀ ਗੱਲ ਕਰ ਲਈਏ, 200 ਕਾਲਜਾਂ ਦੀ ਗੱਲ ਕਰ ਲਈਏ, ਉਹਨਾਂ ਦਾ ਜਿਹੜਾ ਵੋਟ ਦਾ ਡੈਮੋਕ੍ਰੈਟਿਕ ਰਾਈਟ ਹੈ, ਉਹ ਵੀ ਖੋਇਆ ਜਾ ਰਿਹਾ। ਤੇ ਸਭ ਤੋਂ ਜਿਹੜੀ ਸੁਪਰੀਮ ਬਾਡੀ ਹੈ, ਜਿਹਦੇ ਤੇ ਕਿਸੇ ਵੀ ਤਰ੍ਹਾਂ ਦਾ ਅਥਾਰਟੀ ਦਾ ਪ੍ਰੈਸ਼ਰ ਨਹੀਂ, ਗ੍ਰੈਜੂਏਟ ਕਨਸਟੀਚੁਐਂਸੀ, ਉਹਨੂੰ ਭੰਗ ਕਰਨ ਦਾ ਹੀ ਮਕਸਦ ਇਹ ਹੈ ਕਿ ਜਿਹੜੀ ਵੀ ਆਵਾਜ਼ ਅਥਾਰਟੀ ਦੇ ਖਿਲਾਫ ਉੱਠਦੀ ਹੈ, ਜਿਹੜੇ ਵੀ ਇਹਨਾਂ ਦੇ ਤਾਨਾਸ਼ਾਹੀ ਫੈਸਲੇ ਆ, ਉਹਨਾਂ ਦੇ ਖਿਲਾਫ ਜਿਹੜੀ ਕਨਸਟੀਚੁਐਂਸੀ ਆਵਾਜ਼ ਬੁਲੰਦ ਕਰਦੀ ਹੈ, ਇਹਨਾਂ ਨੂੰ ਜਿਹੜੇ ਇਹਨਾਂ ਦੇ ਤਾਨਾਸ਼ਾਹੀ ਵਾਲੇ ਜਿਹੜੇ ਫੈਸਲੇ ਵਾਪਸ ਲੈਣ ਲਈ ਮਜਬੂਰ ਕਰਦੀ ਹੈ, ਉਹਨੂੰ ਜਿਹੜਾ ਦਰਕਿਨਾਰ ਕੀਤਾ।
ਤਾਂ ਸਟੂਡੈਂਟਸ ਦੀ ਲੜਾਈ ਜਾਰੀ ਰਹੇਗੀ, ਇਹ ਕਹਿੰਦੇ ਹੋਏ ਇਹ ਤਮਾਮ ਵਿਦਿਆਰਥੀ ਨਜ਼ਰ ਆਏ, ਕਿਉਂਕਿ ਇਲੈਕਸ਼ਨ ਨਹੀਂ ਹੋ ਰਹੇ, ਉਸ ਨੂੰ ਲੈ ਕੇ ਵੀ ਰੋਸ ਹੈ ਤੇ ਫਿਲਹਾਲ ਜੋ ਨੋਟੀਫਿਕੇਸ਼ਨ ਵਾਪਸ ਲੈ ਲਿਆ ਗਿਆ, ਉਸ ਨੂੰ ਲੈ ਕੇ ਖੁਸ਼ੀ ਜ਼ਰੂਰ ਇਹਨਾਂ ਦੇ ਚਿਹਰਿਆਂ ਤੇ ਦੇਖੀ ਗਈ। ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।
Daily Post, Punjab, Haryana, Himachal.
ਖੇਤਾਂ ਦੇ ਵਿੱਚ ਸੜਦੀ ਪਰਾਲੀ ਵਾਤਾਵਰਣ ਨੂੰ ਦੂਸ਼ਿਤ ਕਰਦੀ ਹੈ ਤੇ ਸਾਡੀ ਸਿਹਤ ਤੇ ਮਾੜਾ ਅਸਰ ਪਾਉਂਦੀ ਹੈ। ਸਭ ਤੋਂ ਮਹੱਤਵਪੂਰਨ, ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਘੱਟ ਕਰਦੀ ਹੈ। ਖੇਤਾਂ ਦੇ ਵਿੱਚ ਪਰਾਲੀ ਸਾੜ ਦੇਣਾ ਕਿਸੇ ਸਮੱਸਿਆ ਦਾ ਹੱਲ ਨਹੀਂ। ਪੰਜਾਬ ਸਰਕਾਰ।